ਜਿੱਦਾਂ ਕਿ ਕ੍ਰਿਸ਼ਨ ਜਨਮ ਅਸ਼ਟਮੀ ਆ ਰਹੀ ਹੈ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਕ੍ਰਿਸ਼ਨ। ਮੇਰੇ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ, ਖਾਸ ਕਰ ਕਪੂਰਥਲਾ ਵਾਸੀਆਂ ਨੂੰ ਕ੍ਰਿਸ਼ਨ ਅਸ਼ਟਮੀ ਦੀ ਲੱਖ ਲੱਖ ਵਧਾਈ ਹੋਵੇ। ਔਰ ਆਸ ਕਰਦਾ ਕਿ ਜਿਸ ਤਰ੍ਹਾਂ ਕ੍ਰਿਸ਼ਨ ਜੀ ਮਹਾਰਾਜ ਨੇ ਇਸ ਸੰਸਾਰ ਵਿੱਚ ਆ ਕੇ ਲੋਕਾਂ ਦਾ ਭਲਾ ਕੀਤਾ, ਗਰੀਬ ਗੁਰਬੇ ਦੀ ਰਾਖੀ ਕੀਤੀ, ਦਰੋਪਦੀ ਦੀ ਰਾਖੀ ਕੀਤੀ, ਉਸੇ ਤਰ੍ਹਾਂ ਹੀ ਸਾਡੇ ਸਮਾਜ ਵਿੱਚ ਜਿਹੜੇ ਗਲਤ ਅਨਸਰ ਆ, ਸਾਨੂੰ ਉਹਨਾਂ ਤੋਂ ਸੁਚੇਤ ਰਹਿਣ ਲਈ ਉਹਨਾਂ ਸਾਨੂੰ ਸਮਰੱਥਾ, ਸਾਨੂੰ ਸਨਬੁੱਧੀ ਬਖਸ਼ਣ। ਅਸੀਂ ਆਪਣੇ ਸਮਾਜ ਦੇ ਭਲੇ ਲਈ, ਚਾਹੇ ਉਹ ਸਾਡਾ ਕੋਈ ਆਪਣਾ ਹੋਵੇ, ਚਾਹੇ ਬੇਗਾਨਾ ਹੋਵੇ, ਜਿਹੜਾ ਵੀ ਕੋਈ ਇਸ ਸਮਾਜ ਦੇ ਵਿੱਚ ਇਸ ਸਮਾਜ ਨੂੰ ਦੂਸ਼ਿਤ ਕਰ ਰਿਹਾ, ਚਾਹੇ ਕੋਈ ਨਸ਼ਾ ਵੇਚ ਰਿਹਾ, ਚਾਹੇ ਕੋਈ ਹੋਰ ਕਿਸੇ ਤਰ੍ਹਾਂ ਦੇ ਜਿਹੜੇ ਗੈਰ ਜਿਹੜੇ ਇਨਸਾਨੀ ਕੰਮ ਕਰ ਰਿਹਾ, ਉਸ ਨੂੰ ਜਿਹੜਾ ਨੰਗਾ ਕਰਨ ਦਾ ਸਾਨੂੰ ਉਹ ਕ੍ਰਿਸ਼ਨ ਮਹਾਰਾਜ ਸਾਹਸ ਬਖਸ਼ਣ। ਔਰ ਅਸੀਂ ਇਹ ਸਿਰਫ ਇਹ ਨਹੀਂ ਗੱਲ ਨਾ ਕਿ ਸਾਨੂੰ ਕੀ ਕਹਿ ਕੇ ਪੱਲਾ ਛਡਾਉਣ ਵਾਲੇ ਨਾ ਰਹਿਣ। ਅਸੀਂ ਇਹ ਸਮਝ ਕੇ ਚੱਲੀਏ ਕਿ ਜਿਸ ਤਰ੍ਹਾਂ ਅਰਜਨ ਦੇ ਨਾਲ ਉਹ ਆਪ ਸਦਾ ਸਹਾਈ ਰਹੇ, ਉਹਨਾਂ ਦੇ ਰਥਵਾਨ ਰਹੇ, ਅਸੀਂ ਵੀ ਉਹਨਾਂ ਦੀ ਸੇਧ ਲੈ ਕੇ ਇਸ ਸਮਾਜ ਦੇ ਭਲੇ ਦੇ ਕੰਮ ਕਰੀਏ ਜੀ। ਜੈ ਸ਼੍ਰੀ ਕ੍ਰਿਸ਼ਨ।